ਹਿਮਾਚਲ ਦੇ ਕਰੈਸਰਾ ਤੋਂ ਖਣਨ ਸਮੱਗਰੀ ਦੇ ਨਾਲ ਭਰੇ ਟਿੱਪਰਾਂ ਦੇ ਲਾਂਘੇ ਨੇ ਰਾਮਪੁਰ ਦਾ ਜੰਗਲ ਤਬਾਹ ਕਰ ਦਿੱਤਾ ਹੈ। ਤਾਂ ਪਿੰਡ ਰਾਮਪੁਰ ਬਿੱਲੜ ਦੀ ਪੰਚਾਇਤ ਦੇ ਵੱਲੋਂ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੀ ਜੰਗਲ ਦੀ ਹੱਦ ਦੇ ਵਿੱਚੋਂ ਹਿਮਾਚਲ ਦੇ ਕ੍ਰੈਸ਼ਰ ਚਾਲਕਾਂ ਨੂੰ ਦਿੱਤੇ ਨਜਾਇਜ਼ ਲਾਂਘੇ ਦੇ ਨਾਲ ਜਿੱਥੇ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਜੰਗਲੀ ਧਰੋਹਰ ਦਾ ਅੰਨ੍ਹੇਵਾਹ ਨੁਕਸਾਨ ਹੋ ਰਿਹਾ ਹੈ, ਉੱਥੇ ਇਹਨਾਂ ਓਵਰਲੋਡ ਵਾਹਨਾਂ ਦੇ ਨਾਲ ਕੰਢੀ ਨਹਿਰ ਦੀ ਪਟੜੀ ਵੀ ਬਰਬਾਦ ਹੋ ਗਈ ਹੈ। ਇਸ ਸੰਬੰਧੀ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਕਰਕੇ ਖਣਨ ਮਾਫੀਆ ਤੇ ਜੰਗਲ ਮਾਫੀਆ ਬੇਖੌਫ ਹੋ ਕੇ ਇਸ ਇਲਾਕੇ ਦੀ ਕੁਦਰਤੀ ਸੁੰਦਰਤਾ ਦਾ ਨਾਸ਼ ਕਰ ਰਹੇ ਨੇ। ਇੱਥੇ ਵਰਣਨਯੋਗ ਹੈ ਕਿ ਇਸ ਇਲਾਕੇ ਦੀ ਬੰਜਰ ਜ਼ਮੀਨ ਨੂੰ ਸਿੰਚਾਈ ਯੁਕਤ ਬਣਾਉਣ ਦੇ ਲਈ ਇਸ ਨਹਿਰ ਦੇ ਨਾਲ-ਨਾਲ ਨਹਿਰ ਦੇ ਰੱਖ ਰਖਾਵ ਜਿਸ ਪਟੜੀ ਦਾ ਨਿਰਮਾਣ ਕੀਤਾ ਗਿਆ ਸੀ, ਉਸ ਪਟੜੀ ਤੇ ਸ਼ਿਵਾਲਿਕ ਪਹਾੜਾਂ ਦੇ ਵਿੱਚੋਂ ਨਜਾਇਜ਼ ਲਾਂਘੇ ਦੁਆਰਾ ਆਉਂਦੇ ਓਵਰਲੋਡ ਵਾਹਨ ਧੜੱਲੇ ਦੇ ਨਾਲ ਚੱਲ ਰਹੇ ਨੇ, ਜਿਸ ਦੇ ਨਾਲ ਕੰਢੀ ਨਹਿਰ ਦਾ ਅਧੂਰਾ ਪਿਆ ਨਿਰਮਾਣ ਕਾਰਜ ਵੀ ਬਰਬਾਦ ਹੋ ਗਿਆ। ਇਲਾਕੇ ਦੇ ਵਸਨੀਕਾਂ ਮੁਤਾਬਕ ਕੰਢੀ ਇਲਾਕੇ ਦੇ ਸੈਂਕੜੇ ਪਿੰਡਾਂ ਦੀਆਂ ਬੰਜਰ ਜ਼ਮੀਨਾਂ ਨੂੰ ਪਾਣੀ ਦੇਣ ਦੇ ਉਦੇਸ਼ ਦੇ ਨਾਲ ਕੰਢੀ ਨਹਿਰ ਦੀ ਪਟੜੀ ਖਣਨ ਮਾਫੀਆ ਦੇ ਲਈ ਵਰਦਾਨ।
ਸਾਥੀਆਂ ਨਾਲ ਪਹੁੰਚੇ ਹਾਂ, ਜਿਹੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਨੂੰ ਦੇਖਣ ਵਾਸਤੇ। ਅੱਜ ਦੇਖ ਕੇ ਬੜਾ ਮਨ ਦੁਖੀ ਹੋਇਆ ਕਿ ਜਿਹੜਾ ਹਰਾ ਭਰਿਆ ਜੰਗਲ ਬਿਲਕੁਲ ਉਹ ਪੱਟ-ਪੱਟ ਕੇ ਇਹਨਾਂ ਨੇ, ਮਾਈਨਿੰਗ ਵਾਲਿਆਂ ਨੇ ਉਹਦਾ ਬੇੜਾ ਗਰਕ ਕਰਤਾ। ਕੋਈ ਵੀ ਹਰਾ ਦਰਖਤ ਦੇਖਣ ਨੂੰ ਨਹੀਂ ਮਿਲਿਆ, ਸਿਰਫ ਵੀਹ ਵੀਹ ਫੁੱਟੇ ਖੱਡੇ ਦੇਖਣ ਨੂੰ ਮਿਲ ਰਹੇ ਆ। ਅਸੀਂ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਨਾਲ ਲੈ ਕੇ, ਪਿੰਡਾਂ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਮਾਈਨਿੰਗ ਦੇ ਖਿਲਾਫ ਕਾਫੀ ਲੰਬੇ ਸਮੇਂ ਤੋਂ ਤੁਰੇ ਹੋਏ ਆ, ਪਰ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਜਿਹੜਾ ਨਜਾਇਜ਼ ਮਾਈਨਿੰਗ ਆ ਉਹ ਦਿਨੋਂ ਦਿਨ ਵੱਧ ਰਹੀ ਆ। ਪਤਾ ਨਹੀਂ ਪ੍ਰਸ਼ਾਸਨ ਇਹਨਾਂ ਅੱਗੇ ਕਿਉਂ ਇੰਨਾ ਝੁਕਿਆ ਹੋਇਆ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ, ਪ੍ਰਸ਼ਾਸਨ ਨੂੰ ਲਿਖਤੀ ਦੇਣ ਦੇ ਬਾਵਜੂਦ ਵੀ ਜਿਹੜੇ ਨਜਾਇਜ਼ ਮਾਈਨਿੰਗ ਆ ਉਹ ਧੜੱਲੇ ਨਾਲ ਚੱਲ ਰਹੀ ਆ।
ਅੱਜ ਮੈਂ ਪਿੰਡ ਰਾਮਪੁਰ ਬਿਰੜੋਂ ਵਿੱਚ ਖੜਾ ਆ, ਜਿੱਥੇ ਕਿ ਮਾਈਨਿੰਗ ਮਾਫੀਆ ਨੇ ਜੰਗਲ ਤਬਾਹ ਕਰਕੇ ਨਜਾਇਜ਼ ਰਾਹ ਜਿਹੜਾ ਬਣਾ ਕੇ ਉਹ ਉੱਥੋਂ ਟਿੱਪਰ ਲੰਘਾ ਰਹੇ ਆ। ਜਿਹੜਾ ਵਾਤਾਵਰਨ ਆ ਉਹ ਵੀ ਇੱਥੋਂ ਮਿੱਟੀ ਉੱਡ ਉੱਡ ਕੇ ਦੂਸ਼ਿਤ ਹੁੰਦਾ ਤੇ ਜਿਹੜੇ ਇੱਥੇ ਦੇ ਦਰਖਤ ਆ ਉਹ ਵੀ ਹਜ਼ਾਰਾਂ ਜਿਹੜੇ ਦੀ ਗਿਣਤੀ ਦੇ ਵਿੱਚ ਆ ਉਹ ਤਬਾਹ ਕੀਤੇ ਗਏ ਆ। ਪ੍ਰਸ਼ਾਸਨ ਨੇ ਔਰ ਸਰਕਾਰ ਨੇ ਇਸ ਮਾਈਨਿੰਗ ਮਾਫੀਆ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਰਾਹ ਕਿਸੇ ਇੱਕ ਵਿਅਕਤੀ ਨੇ ਪਹਿਲਾਂ ਉਹ ਵਿੱਚੋਂ ਖੱਡੇ ਪੱਟ ਕੇ ਬੰਦ ਕੀਤਾ ਸੀ, ਪਰ ਮਾਈਨਿੰਗ ਮਾਫੀਆ ਨੇ ਆਪਣੇ ਸੀਨਾ ਜ਼ੋਰੀ ਨਾਲ, ਪੈਸੇ ਦੇ ਜ਼ੋਰ ਦੇ ਨਾਲ ਅਫਸਰਸ਼ਾਹੀ ਨੂੰ ਖਰੀਦਦੇ ਹੋਏ ਇਹ ਜਿਹੜਾ ਰਾਹ ਆ ਪੰਚਾਇਤ ਦੀ ਮਿਲੀ ਭੁਗਤ ਦੇ ਨਾਲ ਦੋ ਤਿੰਨ ਦਿਨ ਤੋਂ ਫਿਰ ਚਾਲੂ ਕਰ ਲਿਆ। ਸਰਕਾਰਾਂ ਲੋਕਾਂ ਨੂੰ ਲਾਰੇ ਲਾ ਰਹੀਆਂ ਕਿ ਅਸੀਂ ਰਾਹ ਬਣਾ ਰਹੇ ਹਾਂ। ਉਹਨਾਂ ਤੋਂ ਸਰਕਾਰ ਹੁਣ ਵੀ ਬਦਲਾਅ ਦੇ ਨਾਂ ਤੇ ਆਈ ਆ, ਉਹਨਾਂ 'ਚ ਤਿੰਨ ਸਾਲ ਦੇ ਵਿੱਚ ਟੁੱਟੀਆਂ ਸੜਕਾਂ ਨਹੀਂ ਬਣੀਆਂ। ਮਾਈਨਿੰਗ ਮਾਫੀਆ ਨੇ ਦੋ ਤਿੰਨ ਦਿਨ ਦੇ ਵਿੱਚ ਹੀ ਇੱਥੋਂ ਮਿੱਟੀ ਚੱਕਣ ਲਈ, ਪਹਾੜ ਤਬਾਹ ਕਰਨ ਲਈ, ਦਰਖਤ ਪੱਟਣ ਦੇ ਲਈ ਰਾਹ ਜਿਹੜਾ ਕੱਢ ਕੇ ਉਹ ਗੜ੍ਹਸ਼ੰਕਰ ਦੇ ਨੇੜੇ ਪਿੰਡ ਖਾਨਪੁਰ ਵੱਲ ਨੂੰ ਕੱਢਤਾ ਤੇ ਦੂਜਾ ਰਾਹ ਜਿਹੜਾ ਜੇਜੋਂ ਤੋਂ ਜਿਹੜਾ ਗੜ੍ਹਸ਼ੰਕਰ ਨੂੰ ਜਾਂਦਾ, ਉਸ ਰਾਹ ਨਾਲ ਮਿਲਾ ਲਿਆ। ਮੈਂ ਪੰਜਾਬ ਸਰਕਾਰ ਮੂਹਰੇ ਬੇਨਤੀ ਕਰਦਾ ਕਿ ਇਹ ਜਿਹੜਾ ਮਾਫੀਆ ਚੱਲ ਰਿਹਾ ਹੈ, ਇਹਨੂੰ ਨੱਥ ਪਾਈ ਜਾਵੇ। ਜਿਹੜੇ ਦਰਖਤ ਕੱਟੇ ਗਏ ਆ, ਸਰਕਾਰ ਕਰੋੜਾਂ ਰੁਪਈਆ ਲਾਉਂਦੀ ਆ ਹਰ ਸਾਲ ਦਰਖਤ ਲਾਉਣ ਤੇ, ਉਹਨਾਂ ਲਈ ਬਚਾਉਣ ਲਈ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਅਧਿਕਾਰੀ ਸਾਰੇ ਧੁੱਪ ਵਿੱਚ ਘਰ ਬੈਠੇ ਆ, ਲੱਖਾਂ ਰੁਪਈਆ ਤਨਖਾਹ ਲੈਂਦੇ ਆ, ਪਰ ਲੋਕਾਂ ਨੂੰ ਜਿਹੜੇ ਲੋਕ ਹਿਤੈਸ਼ੀ ਲੋਕ ਆ, ਜਿਹੜੀ ਜਿਹੜੀ ਲੋਕ ਹਿਤੈਸ਼ੀ ਪਾਰਟੀਆਂ ਦੇ ਨੁਮਾਇੰਦੇ ਆ, ਉਹ ਜਿਹੜੇ ਆ ਇਹ ਸਿਖਰ ਦੁਪਹਿਰੇ ਇਕੱਠੇ ਹੋ ਕੇ ਮਾਈਨਿੰਗ ਮਾਫੀਆ ਨੂੰ ਰੋਕਣ ਲਈ ਅਧਿਕਾਰੀਆਂ ਨੂੰ ਇਹ ਜਿਹੜੀ ਗੱਲ ਆ ਉਹ ਧੁੱਪ ਦੇ ਵਿੱਚ ਜਿਹੜੇ ਏਸੀਆਂ 'ਚ ਬੈਠੇ ਉਹਨਾਂ ਨੂੰ ਸੁਣਾਉਣ ਦੇ ਲਈ ਜਿਹੜੇ ਮੀਡੀਆ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਹੀਦਾ ਕਿ ਇਹ ਜਿਹੜਾ ਮਾਫੀਆ ਜਿਹੜਾ ਇਹ ਦਿਨ ਦਿਹਾੜੇ ਚੋਰੀ ਕਰਦਾ, ਰਾਹ ਨਜਾਇਜ਼ ਬਣਾਇਆ ਗਿਆ, ਦਰਖਤ ਜਿਹੜੇ ਉਜਾੜੇ ਗਏ ਆ, ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ
ਅੱਜ ਦੇਖ ਰਹੇ ਹਾਂ ਇੱਥੇ ਜੰਗਲ ਵੀ ਤਬਾਹ ਹੋ ਗਿਆ, ਪਹਾੜੀਆਂ ਵੀ ਕੱਟ ਹੋ ਗਈਆਂ ਤੇ ਜਿਹੜੇ ਨਜਾਇਜ਼ ਰਸਤੇ ਆ ਉਹਨਾਂ ਦੀ ਵਰਤੋਂ ਕਰਕੇ ਸਾਰਾ ਇੱਥੋਂ ਕੁਦਰਤੀ ਸੋਮੇ ਜਿਹੜੇ ਉਹ ਚੱਕੇ ਜਾ ਰਹੇ ਆ। ਸਾਡੀ ਪਾਰਟੀਆਂ, ਸਾਡੀਆਂ ਜਥੇਬੰਦੀਆਂ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਤੇ ਲੜਾਈ ਦੇ ਰਹੀਆਂ ਤੇ ਸਰਕਾਰਾਂ ਨੂੰ ਬਹੁਤ ਬਹੁਤ ਚੇਤਾਵਨੀਆਂ ਦਿੱਤੀਆਂ ਵੀ ਇਹ ਜੰਗਲ ਤੇ ਜਿਹੜੇ ਪਹਾੜ ਵਾ, ਕੁਦਰਤੀ ਸੋਮੇ ਆ, ਇਹ ਚੱਕੇ ਨਹੀਂ ਜਾਣੇ ਚਾਹੀਦੇ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਜਦੋਂ ਵੀ ਬਾਰਿਸ਼ਾਂ ਹੋਣੀਆਂ, ਜਦੋਂ ਵੀ ਪਾਣੀ ਨੇ ਆਣਾ ਆ, ਅੱਗੇ ਪਾਣੀ ਨੂੰ ਪਹਾੜੀਆਂ ਡੱਕਦੀਆਂ ਸੀ ਤੇ ਉਹ ਜਿਹੜਾ ਉਹਨਾਂ ਦਾ ਰਾਹ ਪਹਿਲਾਂ ਬਣਿਆ ਸੀ ਉਧਰ ਨੂੰ ਪਾਣੀ ਚਲਿਆ ਜਾਂਦਾ ਸੀ। ਹੁਣ ਇਹਨਾਂ ਦੇ ਵੱਢਣ ਨਾਲ, ਜੰਗਲ ਤਬਾਹ ਹੋਣ ਨਾਲ ਪਾਣੀ ਨੇ ਆਪਣਾ ਰਸਤਾ ਪਿੰਡਾਂ ਨੂੰ ਰੁੱਖ ਜਿਹੜਾ ਤੈਅ ਕਰ ਦੇਣਾ, ਕਿਉਂਕਿ ਪਿਛਲੀ ਵਾਰ ਵੀ ਜਿਹੜਾ ਪਾਣੀ ਆਇਆ ਉਹ ਪਾਣੀ ਨਹਿਰ ਜਿਹੜੀ ਆ ਕੰਢੀ ਦੀ, ਇਸ ਨਹਿਰ ਨੂੰ ਵੀ ਪਾਰ ਕਰਕੇ ਗਾਹਾਂ ਪਿੰਡਾਂ ਵਿੱਚ ਜਾ ਵੜਿਆ। ਹੁਣ ਇਹ ਤੋਂ ਵੀ ਭਿਆਨਕ ਜਿਹੜੇ ਆ ਹੁਣ ਹੜ੍ਹ ਆਣੇ ਆ, ਇਹ ਚੰਦ ਛੱਲਣਾ ਲਈ ਜਿਹੜਾ ਪੂੰਜੀਪਤੀ ਆ, ਸਰਮਾਏਦਾਰ ਵਾ, ਸਰਕਾਰਾਂ ਨਾਲ ਮਿਲ ਕੇ ਲੋਕਾਂ ਦੀ ਪਰਵਾਹ ਨਾ ਕਰਦਾ ਹੋਇਆ ਇਹ ਤਬਾਹੀ ਵੱਲ ਨੂੰ ਜਾ ਰਿਹਾ। ਜਦ ਕਿ ਜੰਗਲ ਜਲ ਜ਼ਮੀਨ ਇਹਨਾਂ ਦੀ ਨਹੀਂ ਹੈ, ਇਹ ਲੋਕਾਂ ਦੀ ਆ, ਇਹ ਦੇਸ਼ ਦੀ ਆ, ਇਹਦੀ ਰਾਖੀ ਕਰਨਾ ਲੋਕਾਂ ਦਾ ਫਰਜ਼ ਬਣਦਾ। ਲੋਕ, ਸਾਡੀ ਪਾਰਟੀ, ਸਾਡੀ ਟ੍ਰੇਡ ਯੂਨੀਅਨ, ਕਿਸਾਨ ਸਭਾ, ਕੰਢੀ ਸੰਘਰਸ਼ ਕਮੇਟੀ ਜਿਹੜੀ ਆ ਇਹਨੂੰ ਰੋਕਣ ਲਈ ਪਹਿਲਾਂ ਵੀ ਯਤਨ ਕਰ ਰਹੀ ਹੈ, ਸੰਘਰਸ਼ ਕਰਦੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਸੰਘਰਸ਼ ਜਿਹੜੇ ਆ ਉਹ ਤਿੱਖੇ।